ਇਹ ਰਾਜੇ ਵੀ ਨੇ, ਪਾਤਸ਼ਾਹ ਵੀ ਨੇ ਤੇ ਪੈਗੰਬਰ ਵੀ ਨੇ। ਇਸ ਚੌਥੀ ਪੌੜੀ 'ਚ ਸਾਰੀ ਸਾਮੀ ਪਰੰਪਰਾ ਦਾ ਜ਼ਿਕਰ ਹੈ। ਅੱਛਾ, ਇੰਟਰਸਟਿੰਗ ਗੱਲ ਇਹ ਹੈ ਜਿਹੜੀ ਸਾਡੇ ਸਮਝਣ ਵਾਲੀ, ਉਹ ਇਹ ਹੈ ਕਿ ਚਾਰਾਂ ਪੌੜੀਆਂ 'ਚ ਅਖੀਰ ਤੇ ਗੁਰੂ ਨਾਨਕ ਸਾਹਿਬ ਹਰ ਵਾਰੀ ਇੱਕ ਚੀਜ਼ ਦੁਹਰਾ ਰਹੇ ਨੇ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਕਹਿੰਦੇ ਉੱਥੇ ਗਿਆਨ ਦਾ ਸਿਧਾਂਤ ਆਹ ਏ, ਕਰਮ ਦਾ ਸਿਧਾਂਤ ਆਹ ਏ, ਰਿਸ਼ੀ ਪਰਸਨੈਲਿਟੀਆਂ ਵੱਡੀਆਂ ਆਹ ਨੇ, ਤਿੰਨ ਹੀ ਚੀਜ਼ਾਂ ਹੁੰਦੀਆਂ ਨੇ ਨਾ, ਵਸਤ, ਅਮਲ ਤੇ ਅਭਿਆਸ, ਉਹ ਤਿੰਨਾਂ ਦਾ ਨਾਂ ਲੈ ਦਿੰਦੇ ਨੇ। ਸ਼ਰਮਣ ਪਰੰਪਰਾ 'ਚ, ਵੈਦਿਕ ਪਰੰਪਰਾ 'ਚ, ਸਾਮੀ ਪਰੰਪਰਾ 'ਚ ਆਹ ਚੀਜ਼ਾਂ ਹੈਗੀਆਂ ਨੇ। ਕਿਸੇ ਨੂੰ ਨਿਖੇਧ ਨਹੀਂ ਕਰਦੇ, ਕਿਸੇ ਨੂੰ ਰੱਦ ਨਹੀਂ ਕਰਦੇ, ਕਹਿੰਦੇ ਸਾਰੀਆਂ ਹੀ ਪ੍ਰਵਾਨ ਨੇ, ਸਾਰੀਆਂ ਇੰਨੀਆਂ ਮਕਬੂਲ ਨੇ ਕਿ ਸੁਣੀਆਂ ਜਾਂਦੀਆਂ ਨੇ ਜਹਾਨ 'ਚ। ਪਰ ਨਾਨਕ ਭਗਤਾ ਸਦਾ ਵਿਗਾਸ, ਕਹਿੰਦੇ ਜਿਹੜਾ ਮਨੁੱਖ ਸਦਾ ਆਨੰਦ 'ਚ ਹੈ, ਉਹ ਉਹ ਮਨੁੱਖ ਹੈ ਜਿਹਦੇ ਅਹਿਸਾਸ 'ਚ ਪਰਮੇਸ਼ਰ ਹੈ। ਉਹ ਪਰਮੇਸ਼ਰ ਨੂੰ ਭਾਵੇਂ ਅੱਲਾ ਆਖ ਕੇ ਯਾਦ ਕਰੇ, ਬਾਬਾ ਫਰੀਦ ਸਾਹਿਬ ਵੀ ਭਗਤ ਨੇ, ਭਾਵੇਂ ਉਹ ਸੂਫੀ ਨੇ, ਕਿਉਂਕਿ ਉਹ ਅੱਲਾ ਦੀ ਯਾਦ ਨਾਲ ਜੁੜੇ ਹੋਏ ਨੇ। ਫਰੀਦਾ ਜਿਨ ਮਨ ਹੋਰ ਮੁਖ ਹੋਰ, ਸੇ ਕਾਢੇ ਕੱਚੇ ਆ। ਜਿਹੜੇ ਅੰਦਰੋਂ ਰਤੇ ਇਸ਼ਕ ਖੁਦਾਏ, ਹਨਾ, ਉਹ ਸੱਚੇ ਨੇ ਬਾਬਾ ਫਰੀਦ ਸਾਹਿਬ ਵਾਸਤੇ। ਇਸ ਤਰ੍ਹਾਂ ਹੀ ਭਗਤ ਨਾਮਦੇਵ ਜੀ, ਭਗਤ ਜੈਦੇਵ ਜੀ, ਭਗਤ ਜੈਦੇਵ ਜੀ ਦੀ ਗੀਤ ਗੋਬਿੰਦ ਤੁਸੀਂ ਪੜ੍ਹ ਕੇ ਦੇਖੋ, ਉਹ ਸ੍ਰੀ ਕ੍ਰਿਸ਼ਨ ਜੀ ਦੀ ਏਡੀ ਵੱਡੀ ਭਗਤੀ, ਏਡੀ ਵੱਡੀ ਬੰਦਗੀ ਦੀ ਪਰੰਪਰਾ ਖੜੀ ਕੀਤੀ ਭਗਤ ਜੈਦੇਵ ਜੀ ਨੇ। ਉਹ ਉਸ ਪਰੰਪਰਾ ਚੋਂ ਵੀ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਪ੍ਰਵਾਨ ਕੀਤਾ। ਸਮਝਣ ਵਾਲੀ ਗੱਲ ਜਿਹਦੇ ਤੇ ਮੈਂ ਜ਼ੋਰ ਦੇਣਾ ਚਾਹਨਾ ਕਿ ਗੁਰੂ ਨਾਨਕ ਸਾਹਿਬ ਨੇ ਵਿਸ਼ਵ ਦੀਆਂ ਵੱਖੋ ਵੱਖ ਪਰੰਪਰਾਵਾਂ ਨੂੰ ਸੈਲੀਬ੍ਰੇਟ ਕੀਤਾ, ਉਹਨਾਂ ਨੂੰ ਰੱਦ ਨਹੀਂ ਕੀਤਾ, ਉਹਨਾਂ ਨੂੰ ਮੁਬਾਰਕ ਆਖਿਆ, ਪਰ ਉਹਦੇ ਨਾਲ ਨਾਲ ਉਹਨਾਂ ਸਾਰੀਆਂ ਵੱਖੋ ਵੱਖ ਦਿਸਦੀਆਂ ਪਰੰਪਰਾਵਾਂ 'ਚੋਂ ਇੱਕ ਸਾਂਝੀ ਪਰਸਨੈਲਿਟੀ, ਇੱਕ ਸਾਂਝਾ ਅਮਲ ਸਾਡੇ ਸਾਹਮਣੇ ਲੈ ਕੇ ਆਂਦਾ। ਉਹ ਸਾਂਝੀ ਪਰਸਨੈਲਿਟੀ ਹੈ ਭਗਤ, ਜਿਹੜਾ ਭਗਤੀ ਕਰਦਾ ਰੱਬ ਦੀ, ਜਿਹੜਾ ਰੱਬ ਨੂੰ ਯਾਦ ਰੱਖਦਾ, ਜਿਹੜਾ ਸੱਚ ਨੂੰ ਯਾਦ ਰੱਖਦਾ, ਜਿਹੜਾ ਨਿਆਂ ਨੂੰ ਯਾਦ ਰੱਖਦਾ। ਉਸ ਪਰਸਨੈਲਿਟੀ ਨੂੰ ਭਗਤ ਆਖਿਆ ਜਾ ਸਕਦਾ, ਉਹਨੂੰ ਸੂਫੀ ਆਖਿਆ ਜਾ ਸਕਦਾ। ਜੇ ਗੁਰੂ ਨਾਨਕ ਸਾਹਿਬ ਦੀ ਬਾਣੀ ਚੋਂ ਅਸੀਂ ਇੰਨੀ ਕੁ ਜਪਜੀ ਸਾਹਿਬ ਚੋਂ ਗੱਲ ਲੈ ਲਈਏ ਕਿ ਜਦੋਂ ਅਸੀਂ ਇਸ ਤਰ੍ਹਾਂ ਇਕੱਠੇ ਹੋਣਾ, ਅਸੀਂ ਗੁਰੂ ਨਾਨਕ ਸਾਹਿਬ ਦੀ ਉਸ ਭਗਤੀ ਵਾਲੀ ਗੱਲ ਨੂੰ ਅੱਗੇ ਰੱਖ ਲਈਏ ਤੇ ਸਾਰੀਆਂ ਪਰੰਪਰਾਵਾਂ ਨੂੰ ਸੈਲੀਬ੍ਰੇਟ ਕਰੀਏ, ਉਹਨਾਂ ਨੂੰ ਮੰਨੀਏ, ਉਹਨਾਂ ਦਾ ਸਤਿਕਾਰ ਕਰੀਏ। ਗੁਰੂ ਨਾਨਕ ਸਾਹਿਬ ਦਾ ਅਹਿਸਾਸ ਕਿੰਨਾ ਵੱਡਾ। ਜਦੋਂ ਕੋਈ ਬੁੱਧੀ ਚੋਂ ਬੋਲਦਾ, ਅਕਲ ਚੋਂ ਬੋਲਦਾ, ਜਦੋਂ ਕੋਈ ਮਨ ਚੋਂ ਬੋਲਦਾ ਤੇ ਜਦੋਂ ਕੋਈ ਰੂਹ ਚੋਂ ਬੋਲਦਾ, ਉਹਦਾ ਕਥਨ ਕਿਵੇਂ ਸੁੱਚਾ ਤੇ ਕਿਵੇਂ ਵੱਡਾ ਹੋ ਜਾਂਦਾ ਹੈ, ਇਹਦੀ ਮਿਸਾਲ ਦੇਖੋ। ਗੁਰੂ ਨਾਨਕ ਸਾਹਿਬ ਦਾ ਇੱਕ ਸ਼ਬਦ ਹੈ, ਦੇਵਤਿਆਂ ਦਰਸ਼ਨ ਕੈ ਤਾਈਂ ਦੂਖ ਭੂਖ ਜਪ ਤਪ ਕੀਏ, ਜੋਗੀ ਜਤੀ ਜੁਗਤ ਮੈਂ ਰਹਤੇ ਕਰ ਕਰ ਭਗਵੇ ਭੇਸ ਪਏ, ਤਉ ਕਾਰਨ ਸਾਹਿਬਾ ਰੰਗ ਰਤੇ। ਕਹਿੰਦੇ ਇੱਕ ਪਰੰਪਰਾ ਦੇਵਤਿਆਂ ਦੀ ਹੈ ਜਿਹੜੀ ਵੈਦਿਕ ਪਰੰਪਰਾ ਹੈ, ਇੱਕ ਸ਼ਰਮਣ ਪਰੰਪਰਾ ਹੈ ਸਿੱਧਾਂ ਨਾਥਾਂ ਦੀ, ਜਿਨ੍ਹਾਂ ਨੇ ਪਿੰਡੇ ਤੇ ਸੁਆਹ ਮਲੀ ਹੋਈ ਹੈ, ਹੇ ਰੱਬਾ, ਉਹ ਤੇਰੇ ਰਾਹ ਤੇ ਤੁਰੇ ਹੋਏ ਨੇ, ਉਹ ਤੇਰੇ ਧਰਮ ਦੇ ਰਾਹ ਤੇ ਤੁਰੇ ਹੋਏ ਨੇ।
ਉਸੇ ਸ਼ਬਦ 'ਚ ਗੁਰੂ ਨਾਨਕ ਸਾਹਿਬ ਇੱਕ ਪੰਕਤੀ ਕਹਿੰਦੇ, ਦਰ ਘਰ ਮਹਿਲਾ ਹਸਤੀ ਘੋੜੇ ਛੋੜ ਵਲਾਇਤ ਦੇਸ ਗਏ। ਵਲਾਇਤ ਹੁੰਦਾ ਆਪਣਾ ਘਰ, ਆਪਣਾ ਦੇਸ। ਕਹਿੰਦੇ ਪੀਰ ਪੈਗੰਬਰ ਸਾਲਕ ਸਾਧਕ ਛੋਡੀ ਦੁਨੀਆ ਥਾਏ ਪਏ। ਕਹਿੰਦੇ ਪੀਰਾਂ ਪੈਗੰਬਰਾਂ ਨੇ, ਜਿਵੇਂ ਇੱਥੇ ਸੰਨਿਆਸੀਆਂ ਨੇ ਤੇ ਜੋਗੀਆਂ ਨੇ ਆਪਣੇ ਘਰ ਛੱਡੇ ਨੇ ਨਾ, ਇਸੇ ਤਰ੍ਹਾਂ ਪੀਰਾਂ ਪੈਗੰਬਰਾਂ ਨੇ ਆਪਣੇ ਦੇਸ਼ ਛੱਡਣੇ ਪਏ। ਹਜ਼ਰਤ ਮੁਹੰਮਦ ਸਾਹਿਬ ਨੂੰ ਹਿਜਰਤ ਕਰਕੇ ਮੱਕੇ ਤੋਂ ਮਦੀਨੇ ਜਾਣਾ ਪਿਆ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਪਰ ਜਿਹੜੀ ਇੰਟਰਸਟਿੰਗ ਗੱਲ ਹੈ, ਇੱਕ ਵੀ ਪੈਗੰਬਰ ਐਸਾ ਨਹੀਂ ਹੈ ਜਿਹਨੂੰ ਹਿਜਰਤ ਨਾ ਕਰਨੀ ਪਈ ਹੋਵੇ। ਸ਼ਰਮਣ ਪਰੰਪਰਾ 'ਚ ਇੱਕ ਵੀ ਮਹਾਵੀਰ, ਇੱਕ ਵੀ ਮਹਾਤਮਾ ਐਸਾ ਨਹੀਂ ਹੈ ਜਿਹਨੂੰ ਘਰ ਨਾ ਛੱਡਣਾ ਪਿਆ ਹੋਵੇ। ਸਾਡੀ ਵੈਦਿਕ ਪਰੰਪਰਾ 'ਚ ਸ੍ਰੀ ਕ੍ਰਿਸ਼ਨ ਤੇ ਰਾਮਚੰਦਰ ਜੀ ਸਭ ਤੋਂ ਵੱਡੇ ਅਵਤਾਰ ਨੇ, ਉਹਨਾਂ ਨੂੰ ਬਨਵਾਸ ਹੋਇਆ, ਉਹਨਾਂ ਨੂੰ ਆਪਣੇ ਘਰ ਦੀ ਥਾਂ ਤੇ ਬਗਾਨੇ ਘਰਾਂ 'ਚ ਪਲਣਾ ਪਿਆ। ਜੇ ਰੱਬ ਦੇ ਰਾਹ ਤੇ ਤੁਰੋਗੇ, ਉਹਦਾ ਇਹ ਮੁੱਲ ਤਾਰਨਾ ਪੈਂਦਾ, ਧਰਮ ਦਾ ਮੁੱਲ ਤਾਰਨਾ। ਗੁਰੂ ਨਾਨਕ ਦੇਵ ਜੀ ਦੇ ਅਹਿਸਾਸ, ਗੁਰੂ ਨਾਨਕ ਦੇਵ ਜੀ ਦੀ ਫੀਲਿੰਗ ਦੁਨੀਆ ਦੇ ਪੈਗੰਬਰਾਂ ਵਾਸਤੇ, ਦੁਨੀਆ ਦੇ ਅਵਤਾਰਾਂ ਵਾਸਤੇ ਕਿੰਨੀ ਅਪਣੱਤ ਵਾਲੀ, ਕਿੰਨੀ ਮੁਹੱਬਤ ਵਾਲੀ ਹੈ। ਕਾਸ਼ ਮਹਾਰਾਜ ਕਿਰਪਾ ਕਰਨ ਕਿ ਅਪਣੱਤ, ਇਹ ਮੁਹੱਬਤ ਸਾਡੇ ਸੀਨਿਆਂ 'ਚ ਜਾਗੇ। ਅਸੀਂ ਗੁਰੂ ਨਾਨਕ ਸਾਹਿਬ ਦਾ, ਉਹਨਾਂ ਸਾਰੇ ਵੱਡੇ ਮਹਾਂਪੁਰਖਾਂ ਦਾ ਅਸੀਂ ਸਤਿਕਾਰ ਨਾਲ ਨਾਂ ਲੈਣਾ ਸਿੱਖੀਏ, ਇਸ ਯੋਗ ਹੋਈਏ, ਅਸੀਂ ਵਡਭਾਗੇ ਹੋਵਾਂਗੇ। ਇੱਕ ਆਖਰੀ ਗੱਲ ਕਿ ਗੁਰੂ ਨਾਨਕ ਸਾਹਿਬ ਉਹਨਾਂ ਤੋਂ ਪਹਿਲਾਂ ਜਿੰਨੇ ਹੋਏ ਤੇ ਪਰਮੇਸ਼ਰ ਨੂੰ ਜਿਹੜੇ ਨਾਂ ਨਾਲ ਯਾਦ ਕਰਦੇ ਨੇ, ਉਹਨਾਂ ਸਾਰਿਆਂ ਨੂੰ ਤਾਂ ਪ੍ਰਵਾਨ ਕਰਦੇ ਹੀ ਨੇ। ਪਰ ਉਹਦੇ 'ਚ ਇੱਕ ਇੰਟਰਸਟਿੰਗ ਗੱਲ ਹੈ, ਜਪਜੀ ਸਾਹਿਬ 'ਚ ਅਸੀਂ ਪੜ੍ਹਦੇ ਹਾਂ, ਗਾਵੈ ਤੋਹਨੋ ਪੌਣ ਪਾਣੀ ਬੈਸੰਤਰ। ਇੰਦਰ ਵੀ ਗਾਉਂਦਾ ਹੈ, ਮਹੇਸ਼ ਵੀ ਗਾਉਂਦਾ ਹੈ, ਦੇਵੀ ਵੀ ਗਾਉਂਦੀ ਏ, ਮਛੰਦਰ ਵੀ ਗਾਉਂਦੇ, ਸਭ ਗਾਉਂਦੇ ਨੇ। ਅਖੀਰ ਤੇ ਇੱਕ ਪੰਕਤੀ ਬੜੀ ਇੰਟਰਸਟਿੰਗ ਹੈ, ਹੋਰ ਕੇਤੇ ਗਾਵਨ ਸੇ ਮਹਿ ਚਿਤ ਨਾ ਆਵਨ। ਕਹਿੰਦੇ ਕਿ ਜਿਨ੍ਹਾਂ ਦਾ ਅੱਜ ਸੰਸਾਰ ਨੂੰ ਨਹੀਂ ਪਤਾ ਕਿ ਉਹ ਰੱਬ ਨੂੰ ਕਿਹੜਾ ਨਾਂ ਲੈ ਕੇ ਯਾਦ ਕਰਦੇ ਨੇ, ਰੱਬ ਨੂੰ ਕਿਵੇਂ ਗਾਉਂਦੇ ਨੇ, ਉਹ ਵੀ ਸੈਲੀਬ੍ਰੇਟ ਕਰਨ ਯੋਗ ਨੇ। ਹੋਰ ਕੇਤੇ ਗਾਵਨ ਸੇ ਮਹਿ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਸੋ ਗੁਰੂ ਨਾਨਕ ਸਾਹਿਬ ਨੇ ਸਾਡੇ ਹਿਰਦਿਆਂ ਨੂੰ, ਸਾਡੀਆਂ ਰੂਹਾਂ ਨੂੰ ਅਸਮਾਨ ਜਿੱਡੇ ਖੁੱਲ੍ਹੇ ਕੀਤਾ। ਉਹ ਮਿਹਰਬਾਨ ਹੋਣ, ਸਾਨੂੰ ਯਾਦ ਆਉਂਦੇ ਰਹਿਣ ਤੇ ਤੁਸੀਂ ਹੁਕਮ ਲਾਉਂਦੇ ਰਹੋ। ਤੁਹਾਡੇ ਬਹਾਨੇ ਅਸੀਂ ਵੀ ਗੁਰੂ ਨਾਨਕ ਸਾਹਿਬ ਨੂੰ ਹੋਰ ਨੇੜੇ ਹੋ ਕੇ ਸਮਝਣ ਦੀ, ਜਾਣਨ ਦੀ, ਮਾਣਨ ਦੀ ਕੋਸ਼ਿਸ਼ ਕਰਦੇ ਰਹੀਏ। ਇੰਨੀਆਂ ਕੁ ਬੇਨਤੀਆਂ ਦੇ ਨਾਲ ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਰਸ ਹੈ ਪ੍ਰਭੂ ਦੇ ਨਾਮ ਦੇ ਵਿੱਚ, ਕਿੰਨੀ ਪਿਨ ਡ੍ਰੌਪ ਸਾਇਲੈਂਸ, ਔਰ ਦਿਲ ਕਰਦਾ ਹੈ ਕਿ ਸੁਣੀ ਜਾਈਏ। ਇੰਨਾ ਰਸ ਪ੍ਰੋਫੈਸਰ ਸਾਹਿਬ ਦੀ ਬਾਣੀ ਦੇ ਵਿੱਚ ਔਰ ਇੰਨੀ ਨੌਲੇਜ, ਸਲੂਟ ਹੈ ਤੁਹਾਡੀ ਨੌਲੇਜ ਨੂੰ। ਵੱਖ-ਵੱਖ ਧਰਮਾਂ ਦੇ ਵੱਖ-ਵੱਖ ਗ੍ਰੰਥਾਂ ਦੇ ਵਿੱਚੋਂ ਤੁਸੀਂ ਹਵਾਲੇ ਲੈ ਕੇ ਕਿੰਨੀਆਂ ਵਧੀਆ ਗੱਲਾਂ ਸਾਨੂੰ ਦੱਸਦੇ ਆ, ਜਦਕਿ ਅਦਰਵਾਈਜ਼ ਸਾਨੂੰ ਇਹ ਗੱਲਾਂ ਬਾਰੇ ਕੋਈ ਜਾਣੂ ਕਰਾਉਣ ਦਾ ਕੋਈ ਸਾਡਾ ਜ਼ਰੀਆ ਹੀ ਨਹੀਂ ਹੈ।
ਤੇ ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਦੁਸ਼ਮਣ ਹੈ ਬੰਦੇ ਦੇ। ਤੇ ਇਹਨਾਂ ਵਿੱਚੋਂ ਮੈਂ ਇੱਕ ਲੋਭ ਦੀ ਗੱਲ ਦੱਸਣੀ ਚਾਹੂੰਗਾ, ਬਸ 2 ਮਿੰਟ ਦਾ ਸਮਾਂ ਲਵਾਂਗਾ, ਕਿ ਜਦੋਂ